ਮਰਨ ਵਰਤ ਤੇ ਬੈਠਾ ਲਾਲੀ ਇਨਸਾਫ ਪਾਉਣ ਲਈ ਕਰੇਗਾ ਹੁਣ ਚੱਕਾ ਜਾਮ। ਇਨਸਾਫ ਪਾਉਣ ਲਈ ਪਿਛਲੇ 6 ਦਿਨਾਂ ਤੋਂ ਮਰਨ ਵਰਤ ਤੇ ਬੈਠਾ ਆਪਣੀ ਦੁਨੀਆ ਭਗਤ ਸਿੰਘ ਰਾਜ ਦਰਬਾਰ ਦਾ ਸੂਬਾ ਕਨਵੀਨਰ ਚਰਨਦਾਸ ਲਾਲੀ ਜੀਵਾ ਅਰਾਈ ਹੁਣ ਇਨਸਾਫ ਨਾ ਮਿਲਣ ਕਰਕੇ ਅਗਲੇ ਪੜਾਅ ਵਜੋਂ ਜੀਟੀ ਰੋਡ ਜਾਮ ਕਰੇਗਾ। ਜੀਟੀ ਰੋਡ ਜਾਮ ਕਰਨ ਦਾ ਐਲਾਨ ਲਾਲੀ ਨੇ ਰੱਖੀ ਗਈ ਪ੍ਰੈਸ ਕਾਨਫਰੰਸ ਦੌਰਾਨ ਕੀਤਾ। ਲਾਲੀ ਦੀ ਮੰਗ ਹੈ ਕਿ ਉਸ ਦੀ ਮਾਰਕੁੱਟ ਕਰਕੇ ਉਸ ਦਾ ਘਰ ਢਾਉਣ ਵਾਲੇ ਦੋਸ਼ੀਆਂ ਖਿਲਾਫ ਜੇਕਰ ਐਤਵਾਰ ਤੱਕ ਪਰਚਾ ਦਰਜ ਨਹੀਂ ਕੀਤਾ ਜਾਂਦਾ ਤਾਂ ਉਹ 8 ਜਨਵਰੀ ਸੋਮਵਾਰ ਨੂੰ ਫਿਰੋਜ਼ਪੁਰ ਫਾਜ਼ਿਲਕਾ ਜੀਟੀ ਰੋਡ ਜਾਮ ਕਰਕੇ ਇਨਸਾਫ ਦੀ ਮੰਗ ਕਰੇਗਾ। ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ ਆਗੂ ਲਾਲੀ ਜੀਵਾ ਅਰਾਈ ਨੇ ਦੱਸਿਆ ਕਿ ਉਸਨੇ 1 ਕਨਾਲ 7 ਮਰਲੇ ਜਗ੍ਹਾ ਪਿੰਡ ਬੰਦੀਵਾਲਾ ਦਾਖਲੀ ਮੋਹਨਕੇ ਉਤਾੜ ਵਿਖੇ ਖਰੀਦ ਕੀਤੀ ਸੀ। ਉਸਨੇ ਦੱਸਿਆ ਕਿ ਉਸ ਦੇ ਗੁਆਂਢੀਆਂ ਨੇ ਉਸ ਦੀ ਮਾਲਕੀ ਵਾਲੀ ਜਗ੍ਹਾ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਮੇਰੇ ਨਾਲ ਮਾਰ ਕੁਟਾਈ ਕੀਤੀ ਅਤੇ ਉਕਤ ਮੇਰੇ ਘਰ ਦੀ ਭੰਨਤੋੜ ਵੀ ਕੀਤੀ, ਜਿਸ ਦੇ ਸੰਬੰਧ ਵਿੱਚ ਡਾਕਟਰੀ ਰਿਪੋਰਟ ਕਰਵਾ ਕੇ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਲਾਲੀ ਨੇ ਦੱਸਿਆ ਕਿ ਪੁਲਿਸ ਨੇ ਹੁਣ ਤੱਕ ਇਨਸਾਫ ਦੇਣ ਦੇ ਸਿਰਫ ਲਾਰੇ ਹੀ ਲਗਾਏ ਹਨ ਅਤੇ ਹੁਣ ਉਹ ਪੁਲਿਸ ਦੇ ਲਾਰਿਆਂ ਤੋਂ ਅੱਕ ਚੁੱਕਿਆ ਹੈ। ਲਾਲੀ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਹੈ ਕਿ ਜੇਕਰ ਐਤਵਾਰ 7 ਜਨਵਰੀ ਤੱਕ ਦੋਸ਼ੀਆਂ ਖਿਲਾਫ ਕਾਰਵਾਈ ਨਾ ਕੀਤੀ ਤਾਂ ਉਹ 8 ਜਨਵਰੀ ਨੂੰ ਇਨਸਾਫ ਪਾਉਣ ਲਈ ਅਤੇ ਪੁਲਿਸ ਦੇ ਇਸ ਰਵੱਈਏ ਨੂੰ ਨੰਗਿਆ ਕਰਨ ਲਈ ਜੀਟੀ ਰੋਡ ਜਾਮ ਕਰੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਜਦੋਂ ਇਸ ਸਬੰਧ ਵਿੱਚ ਡੀਐਸਪੀ ਭੁਪਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਨਵੇਂ ਆਏ ਹੋਣ ਕਰਕੇ ਇਹ ਮਾਮਲਾ ਹੁਣ ਹੀ ਉਹਨਾਂ ਦੇ ਧਿਆਨ ਵਿੱਚ ਆਇਆ ਹੈ।
ਦੇ ਪੰਚਾਇਤ ਦੇ ਜਿਹੜੇ ਮੈਂਬਰ ਨੇ, ਸਰਪੰਚ ਨੇ, ਉਹਨਾਂ ਦੇ ਜਿਹੜੇ ਘਪਲੇ ਕੀਤੇ ਹੋਏ ਨੇ ਔਰ ਉਹਨਾਂ ਦੇ ਘਪਲਿਆਂ ਨੂੰ ਉਜਾਗਰ ਕਰ ਰਹੇ ਨੇ।
ਡੀਐਸਪੀ ਨੇ ਕਿਹਾ ਕਿ ਉਹਨਾਂ ਨੇ ਸ਼ਨੀਵਾਰ ਨੂੰ ਖੁਦ ਮੌਕੇ ਤੇ ਜਾ ਕੇ ਮੌਕਾ ਦੇਖਿਆ ਹੈ ਅਤੇ ਸਾਰੀ ਜਾਣਕਾਰੀ ਹਾਸਲ ਕੀਤੀ ਹੈ।
ਸੋ ਅਸੀਂ ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਉਹ ਸਰਪੰਚ ਦੇ ਖਿਲਾਫ ਜਿਹੜਾ ਕਿ ਕਿਸ ਤਰ੍ਹਾਂ ਉਹਨਾਂ ਨੇ ਘਪਲੇ ਕੀਤੇ ਨੇ, ਪਿੰਡ ਦਾ ਕਿੰਨਾ ਪੈਸਾ ਖਾਇਆ ਹੋਇਆ ਹੈ।
ਉਹਨਾਂ ਕਿਹਾ ਕਿ ਇਸ ਮਾਮਲੇ ਦੀ ਇੱਕ ਟੀਮ ਬਣਾ ਕੇ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਇਸ ਮਾਮਲੇ ਵਿੱਚ ਸੱਚਾਈ ਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਸੋ ਹੋਰ ਵੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੇ ਸਰਪੰਚਾਂ ਨੇ ਜਿਹੜੇ ਘਪਲੇ ਕੀਤੇ ਹੋਏ ਨੇ।
Guruharsahai Online.
ਸੋ ਬਲਾਕ।
ਔਰ ਉਹਦਾ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਪੁਲਿਸ ਪ੍ਰਸ਼ਾਸਨ ਦੇ ਆਲਾ ਅਧਿਕਾਰੀਆਂ ਨੂੰ ਵੀ ਸਾਡੇ ਮੰਗ ਪੱਤਰ ਨੇ ਜਿਹੜੇ ਪਹੁੰਚੇ ਹੋਏ ਨੇ। ਔਰ ਅਸੀਂ ਉਹਦੇ ਰੋਸ ਵਜੋਂ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਤਾਂ ਅਸੀਂ 8 ਜਨਵਰੀ ਨੂੰ ਜਿਹੜਾ ਹੈ ਫਿਰੋਜ਼ਪੁਰ ਫਾਜ਼ਿਲਕਾ ਰੋਡ ਪਿੰਡ ਚੀਮਾ ਰਾਈ ਵਿਖੇ ਜਿਹੜਾ ਚੱਕਾ ਜਾਮ ਕਰਨ ਦਾ ਜਿਹੜਾ ਐਲਾਨ ਆਲਰੇਡੀ ਪਹਿਲਾਂ ਕੀਤਾ ਹੋਇਆ ਹੈ। ਔਰ ਉਹਦੇ ਰੋਸ ਵਜੋਂ 1 ਜਨਵਰੀ 2024 ਤੋਂ ਲਗਾਤਾਰ ਮੇਰੇ ਵੱਲੋਂ ਜਿਹੜਾ ਮਰਨ ਵਰਤ ਸ਼ੁਰੂ ਕੀਤਾ ਹੋਇਆ, ਪਰ ਪ੍ਰਸ਼ਾਸਨ ਸਾਡੀਆਂ ਮੰਗਾਂ ਨੂੰ ਅਣਗੌਲਾ ਕਰ ਰਿਹਾ ਹੈ। ਔਰ ਇਹਦਾ ਇੱਕੋ ਇੱਕ ਕਾਰਨ ਸਾਡੇ ਸਾਹਮਣੇ ਇਹ ਆ ਰਿਹਾ ਹੈ ਕਿ ਪੁਲਿਸ ਪ੍ਰਸ਼ਾਸਨ ਸਿਆਸੀ ਦਬਾਅ ਹੇਠ ਹੈ, ਜਿਹੜਾ ਸਾਨੂੰ ਕੋਈ ਵੀ ਇਨਸਾਫ ਨਹੀਂ ਦੇ ਰਿਹਾ। ਔਰ ਜਿਹੜੇ ਗੁਰੂ ਸਾਹਿਬ ਦੀ ਪੰਜਾਬ ਪੁਲਿਸ ਹੈ, ਉਹਦਾ ਜਿਹੜਾ ਐਸਐਚਓ ਹੈ, ਏਐਸਆਈ ਹੈ ਤਰਲੋਕ ਸਿੰਘ ਹੈ, ਉਹ ਸਿੱਧਾ ਦੋਸ਼ੀਆਂ ਨਾਲ ਮਿਲਿਆ ਹੋਇਆ ਹੈ ਔਰ ਵਾਰ-ਵਾਰ ਸਾਡੇ ਤੇ ਹਮਲੇ ਕਰਵਾ ਰਿਹਾ ਹੈ। ਇਹਦੇ ਦੌਰਾਨ ਕੱਲ੍ਹ ਇੱਕ ਜਿਹੜਾ ਉਹਨਾਂ ਨੇ ਫੇਰ ਮੇਰੇ ਘਰ ਦੇ ਵਿੱਚ ਐਂਟਰੀ ਕਰਕੇ ਟਰੈਕਟਰ ਦੇ ਨਾਲ 3-4 ਮਰਲੇ ਜਗ੍ਹਾ ਹੈ ਜਿਹੜੀ ਉਹ ਵਾਹ ਦਿੱਤੀ ਹੈ। ਉਹਦਾ ਡੀਐਸਪੀ ਸਾਹਿਬ ਨੇ ਅੱਜ ਮੌਕਾ ਵੀ ਵੇਖਿਆ ਹੈ, ਪਰ ਪਰਚਾ ਦਰਜ ਕਰਨ ਦੀ ਕੋਈ ਹੈ ਜਿਹੜੀ ਗੱਲ ਉਹ ਅਜੇ ਨਹੀਂ ਕੀਤੀ ਜਾ ਰਹੀ ਹੈ। ਸੋ ਇਹ ਸਾਰਾ ਕੁਝ ਹੈ ਜਿਹੜਾ ਸਿਆਸੀ ਦਬਾਅ ਹੇਠ ਪੁਲਿਸ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ, ਗੁੰਡਿਆਂ ਦੇ ਨਾਲ ਮਿਲੀ ਭੁਗਤ ਦੇ ਨਾਲ ਇਹ ਜਿਹੜਾ ਸਾਰਾ ਕੁਝ ਚੱਲ ਰਿਹਾ ਹੈ। ਔਰ ਅਸੀਂ ਇਸ ਪ੍ਰੈਸ ਕਾਨਫਰੰਸ ਰਾਹੀਂ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਇਹਨਾਂ ਗਲਤ ਹਰਕਤਾਂ ਦੇ ਨਾਲ ਸਾਨੂੰ ਦਬਾ ਨਹੀਂ ਸਕਦੇ। ਸਾਡਾ 8 ਜਨਵਰੀ ਦਾ ਪ੍ਰੋਗਰਾਮ ਹੈ ਜਿਹੜਾ ਉਹ ਅਟੱਲ ਹੈ। ਅਸੀਂ ਆਪਦਾ ਜਿਹੜਾ ਹੈ, ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਨੈਸ਼ਨਲ ਹਾਈਵੇ ਜਾਮ ਹੈ ਜਿਹੜਾ ਉਹ ਕਰਾਂਗੇ।
ਸਰ, ਮੈਂ ਇੱਕ ਨਾ ਆਮ ਆਦਮੀ ਪਾਰਟੀ ਨਾਲ ਜੁੜਿਆ ਹਾਂ 2014 ਤੋਂ, ਸਾਫ਼ ਸੁਥਰੀ ਛਵੀ ਲੈ ਕੇ। ਸਰ, ਸਾਡੇ ਜਿਹੜੇ ਸੀਐਮ ਸਾਹਿਬ ਨੇ ਸਾਨੂੰ ਅਕਸਰ ਹੀ ਸਿਖਾਉਂਦੇ ਨੇ, ਭਮੱਕੜ ਕਹਿੰਦੇ ਹੁੰਦੇ ਨੇ ਆਦੇ ਉਹਨਾਂ ਨੂੰ, ਆਦੇ ਜਿਹੜੇ ਵਰਕਰ ਨੇ ਉਹਨਾਂ ਦੇ, ਉਹਨਾਂ 'ਚ ਅਸੀਂ ਚੋਣਵੇਂ ਹਾਂ। ਅਸੀਂ ਸਾਰਾ ਇਮਾਨਦਾਰ ਹਾਂ, ਸਾਡਾ ਸੀਐਮ ਇਮਾਨਦਾਰ, ਅਸੀਂ ਵੀ ਇਮਾਨਦਾਰ ਹਾਂ। ਸਰ, ਪਿੱਛੇ ਇਹਨਾਂ ਨੇ ਸਾਡੇ ਪਿੰਡ ਦੇ 229 ਵੋਟਾਂ ਨੇ ਸਾਡੇ ਪਿੰਡ ਦੀਆਂ ਅਤੇ ਕਰੋੜਾਂ ਰੁਪਈਆ ਸਾਡੇ ਪਿੰਡ 'ਚ ਆਇਆ। ਉਹਦੇ 'ਚ ਕੋਈ ਸਾਡੇ ਪਿੰਡ ਦਾ ਸੀਵਰੇਜ ਦਾ ਚੰਗਾ ਪ੍ਰਬੰਧ ਨਹੀਂ ਹੈਗਾ, ਕੋਈ ਸਕੂਲ ਨਹੀਂ, ਕੋਈ ਡਿਸਪੈਂਸਰੀ ਨਹੀਂ, ਯਾਨੀ ਕਿ ਕੁਛ ਵੀ ਸਾਡੇ ਪਿੰਡ ਪਾਰਕ ਵਗੈਰਾ ਕੱਖ ਨਹੀਂ ਹੈਗਾ। ਅਤੇ ਸਰ, ਇਹਨਾਂ ਕਰੋੜਾਂ ਰੁਪਈਆ ਦਾ ਗਬਨ ਕਿਵੇਂ ਹੋ ਗਿਆ? ਸਾਡੇ ਪਿੰਡ 'ਚ ਕਿਵੇਂ ਰੁਪਈਆ ਆ ਗਿਆ? ਸਵਾਲ ਨੰਬਰ 2, ਫਿਰ ਮੈਂ ਪ੍ਰਸ਼ਾਸਨ ਦੇ ਧਿਆਨ 'ਚ ਵੀ ਲਿਆਂਦਾ, ਬੀਡੀਪੀਓ ਸਾਹਿਬ ਤੋਂ ਲੈ ਕੇ ਡਾਇਰੈਕਟਰ ਤੱਕ ਮੈਂ ਕੰਪਲੇਂਟ ਦੇ ਚੁੱਕਾ, ਪਰ ਸਰ ਪ੍ਰਸ਼ਾਸਨ ਨੂੰ ਉਹ ਬੰਦਾ ਪੈਸੇ ਦੇ ਰਿਹਾ ਜਾਂ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ ਜਾਂ ਕੁਝ ਵੀ ਕਹਿ ਨਹੀਂ ਸਕਦੇ, ਉਹ ਜਿਹੜਾ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ। ਉਹਦੇ ਪੁਖਤਾ ਸਬੂਤ ਹੈ ਮੇਰੇ ਕੋਲ। ਹੁਣ ਇੱਕ ਮੇਰੇ ਪਿੰਡ ਦੀ ਚਾਰ ਦੀਵਾਰੀ ਹੋਈ ਹੈ ਸਿਵਿਆਂ ਦੀ, 2004 'ਚ ਹੋਈ ਹੈ। ਉਹਦਾ ਮੇਰੇ ਕੋਲ ਮਤਾ ਨੰਬਰ ਵੀ ਹੈਗਾ ਅਤੇ ਚੈੱਕ ਨੰਬਰ ਵੀ ਹੈਗਾ ਜਿਹੜਾ ਕੱਟਿਆ ਗਿਆ, ਪਰ ਉਹਦੀ ਪੇਮੈਂਟ 7,57,948 ਰੁਪਈਏ 2020 'ਚ ਨਿਕਲੇ ਨੇ। ਸਰ, ਉਹ ਕਿਵੇਂ? ਮਤਲਬ ਇੱਦਾਂ ਦੇ ਪ੍ਰੂਫ ਨੇ ਮੇਰੇ ਕੋਲ ਪੁਖਤਾ, ਜਿਹੜੇ ਉਹ ਠੁਕਰਾ ਨਹੀਂ ਸਕਦੀ ਸਰਕਾਰ ਵੀ ਉਹਨੂੰ ਜਾਂ ਪ੍ਰਸ਼ਾਸਨ ਠੁਕਰਾ ਨਹੀਂ ਸਕਦਾ।
ਹੂੰ
ਦੂਜਾ ਨੰਬਰ ਇੱਕ, ਇਹ ਖੁਦ ਦਾ ਜਿਹੜਾ ਬੰਦਾ ਪੈਨਸ਼ਨ ਲੈ ਰਿਹਾ, ਜਿਹਦੇ 4 ਮੈਂਬਰ ਨੇ, ਉਹ ਬੁਢਾਪਾ ਪੈਨਸ਼ਨ ਲੈ ਰਹੇ ਨੇ, ਇੱਕ ਮੌਜੂਦਾ ਸਰਪੰਚ ਹੈ ਡਿੰਪਲ ਰਾਣੀ, ਉਹ ਵੀ ਖੁਦ ਹੀ ਪੈਨਸ਼ਨ ਲੈ ਰਹੀ, ਉਮਰ ਉਹਦੀ 31 ਸਾਲ ਹੈ।
ਹੂੰ
ਜਿਹਦੇ ਮੈਂ ਪੁਖਤਾ ਜਿਹੜਾ ਪ੍ਰਸ਼ਾਸਨ ਦੇ ਧਿਆਨ 'ਚ ਮੈਂ ਲਿਆਂਦਾ, ਮਾਣਯੋਗ ਪੰਜਾਬ ਐਂਡ ਹਰਿਆਣਾ 'ਚ ਹਾਈ ਕੋਰਟ ਮੈਂ ਰਿਟ ਵੀ ਪਾਈ, ਰਿਟ ਦਾ ਜਿਹੜੀ ਪੜਤਾਲ ਬੈਠੀ ਉਹਦੀ ਹੁਕਮਾਂ 'ਤੇ ਪੜਤਾਲ ਰਿਪੋਰਟ ਦੀ ਜਿਹੜੀ ਸਿੱਟ ਹੈ ਉਹ ਵੀ ਖਿਲਾਫ ਰਿਪੋਰਟ ਬਣਾ ਦਿੰਦੀ ਹੈ, ਪਰ ਉਹਦੇ ਵਿੱਚ ਜਿਹੜੀ ਮੌਜੂਦਾ ਸਰਪੰਚ ਹੈ ਡਿੰਪਲ ਰਾਣੀ, ਉਹਨੂੰ ਬਚਾਇਆ ਜਾ ਰਿਹਾ ਸੀਡੀਪੀ ਰਿਚਕਾ ਨੰਦਾ ਵੱਲੋਂ, ਇੱਕ ਡੀਐਸਐਸਓ ਰੇਨੂ ਬਾਲਾ ਇਹਨਾਂ ਵੱਲੋਂ। ਸਰ, ਰੇਨੂ ਬਾਲਾ ਸਿੱਟ ਦੀ ਮੈਂਬਰ ਵੀ ਹੈ ਅਤੇ ਸਰ ਉਹਨੂੰ ਸਿੱਧਾ ਸਮਾਂ ਵਿਚਾਰੀ ਕਹਿੰਦੀ ਵੀ ਪੈਨਸ਼ਨ ਲੱਗੀ ਨਹੀਂ।
ਅੱਛਾ।
ਉਹਨਾਂ ਨੇ ਸਾਰੇ ਆਦੇ ਰਿਕਾਰਡ ਤੋਂ ਜਿਹੜਾ ਰਿਕਾਰਡ ਹੁੰਦਾ ਗਬਨ ਕਰਤਾ, ਆਨਲਾਈਨ ਵੀ ਆਫਲਾਈਨ ਜਿੰਨਾ ਵੀ ਰਿਕਾਰਡ ਸਾਰਾ ਚੱਕਤਾ, ਉਹਦੇ ਜਿਹੜਾ ਖਾਤਾ ਸੀ ਉਹ ਵੀ ਬੰਦ ਕਰਾਤਾ ਵੀ ਇਹਨੂੰ ਨਾ ਉਹ ਬਾਂਸ ਨਾ ਰਹੇਗਾ ਬਾਂਸ ਨਾ ਵਜੇਗੀ ਬਾਂਸਰੀ, ਉਹੀ ਗੱਲ ਹੋ ਗਈ।
ਨਹੀਂ, ਜਿਹੜੀ ਪੈਨਸ਼ਨ ਲੱਗੀ ਹੋਈ ਹੈ, ਤੁਹਾਡੇ ਕੋਲ ਸਬੂਤ ਹੈਗੇ ਨੇ?
ਬਿਲਕੁਲ ਸਰ, ਮੈਂ ਕੋਲ ਸਟੇਟਮੈਂਟ ਹੈ ਸਰ, ਮੈਂ ਇੱਕ ਆਰਟੀਆਈ ਸਟੇਟਮੈਂਟ ਕਢਾਈ ਉਹਦੀ ਖਾਤੇ ਦੀ ਸਟੇਟਮੈਂਟ, ਪੈਨਸ਼ਨ ਓਲਡ ਏਜ ਬੋਰਡ ਤੇ ਕਲੋਜ਼ ਕਰਕੇ ਦੇਖ ਲਓ ਸਰ ਇਹਦੀ।
ਬੁਢਾਪਾ ਪੈਨਸ਼ਨ ਲੱਗੀ ਹੋਈ ਹੈ?
ਬੁਢਾਪਾ ਪੈਨਸ਼ਨ ਲੱਗੀ ਹੋਈ ਹੈ ਮੌਜੂਦਾ।
ਮੌਜੂਦਾ ਸਰਪੰਚ ਡਿੰਪਲ ਰਾਣੀ?
ਹਾਂਜੀ ਬਿਲਕੁਲ ਸਰ, ਬਿਲਕੁਲ ਮੌਜੂਦਾ ਸਰਪੰਚ ਹੈ ਡਿੰਪਲ ਰਾਣੀ ਪੈਨਸ਼ਨ ਲੈ ਰਹੀ, ਜਿਹੜੀ ਪੈਨਸ਼ਨ ਲੈ ਰਹੀ ਹੈ ਬੁਢਾਪਾ ਪੈਨਸ਼ਨ ਕਰਦੇ ਇਹਦਾ ਦਿਓਰ, ਜੇਠ, ਦਰਾਣੀ, ਜਠਾਣੀ, ਮਾਂ ਤੇ ਪਿਓ ਤੇ ਖੁਦ ਮੀਆਂ ਬੀਵੀ, 8 ਬੰਦੇ।
ਕਿਹੜਾ ਪਿੰਡ? ਦਰਬਾਰੀ ਸਿੰਘ ਵਾਲਾ?
ਦਰਬਾਰਾ ਸਿੰਘ ਵਾਲਾ ਸਰ।
ਦਰਬਾਰਾ ਸਿੰਘ ਵਾਲਾ।
ਹਾਂਜੀ ਸਰ, ਮੌਜੂਦਾ ਸਰਪੰਚ ਜਿਹੜੀ ਪੈਨਸ਼ਨ ਲੈ ਰਹੀ ਹੈ ਸਰ, ਕਿੰਨੇ ਵੱਡੇ ਘਪਲੇ ਕਰਦੀ ਹੋਊਗੀ।
ਹੂੰ
ਖੇਤੀ ਸੰਦਾਂ ਸਰ ਮੈਂ ਗੱਲ ਕਰਾਂ ਤੇ ਖੇਤੀ ਸੰਦ ਸਰ ਸਾਡੇ ਪਿੰਡ 3 ਸਾਲ ਹੋ ਗਏ ਆਇਆਂ ਨੂੰ, ਆਰਟੀਆਈ ਰਿਕਾਰਡ ਦੱਸਦਾ ਵੀ 3 ਸਾਲ ਹੋ ਗਏ, ਅੱਜ ਤੱਕ ਉਹ ਕਹਿੰਦਾ ਮੈਂ ਸੰਦ ਪਿੰਡ 'ਚ ਪਏ ਨੇ।
ਠੀਕ ਹੈ। ਹੂੰ
ਜੇ ਤੇਰੇ ਕੋਲ ਸੰਦ ਪਏ ਨੇ ਪਿੰਡ 'ਚ, ਕਿਹੜੇ ਕਿਸਾਨਾਂ ਨੇ ਸੰਦ ਵਰਤੇ ਅੱਜ ਤੱਕ, ਉਹਦਾ ਸਭ ਰਿਕਾਰਡ ਕਿੱਥੇ ਹੈ?
ਹੂੰ
ਜਿਹੜਾ ਉਹਨਾਂ ਤੋਂ ਕਿਰਾਇਆ ਵਸੂਲਿਆ ਗਿਆ ਉਹ ਕਿਹੜੇ ਖਾਤੇ 'ਚ ਪੈਸਾ ਪਾਇਆ ਗਿਆ, ਉਹਦੀ ਰਸੀਦਾਂ। ਦੂਜਾ ਨੰਬਰ, ਜਿਹੜਾ ਤੂੰ ਰਿਕਾਰਡ ਦੀ ਗੱਲ ਕਰਦਾ ਹੈ, ਸਾਡੇ ਪਿੰਡ ਸੰਦ ਆਏ ਨੇ, ਸਾਡੇ ਪਿੰਡ ਦੀ ਜ਼ਮੀਨ ਜਿਹੜੀ ਕੁੱਲ ਹੈ ਸਰ, ਉਹਦੇ 'ਚ 80 ਤੋਂ 85 ਕਿੱਲਾ ਪੈਲੀ ਸਾਰੇ ਪਿੰਡ ਦੀ ਹੈ। ਇਹਨੇ 1100 ਤੇ 25 ਕਿੱਲਾ ਪੈਲੀ ਦਿਖਾਈ ਹੈ।
ਅੱਛਾ।
ਜਿਹੜੀ ਮੇਰੇ ਪਿੰਡ ਦੀ ਟੋਟਲ ਜਨਗਣਨਾ ਹੈ ਉਹ 411 ਦੀ ਅੱਜ ਦੀ, ਇਹਨੇ 985 ਕਿੱਲੇ ਕਾਸ਼ਤਕਾਰ ਦਿਖਾਤੇ ਨੇ।
ਅੱਛਾ।
ਐਸਟੀ ਕਾਸਟ ਪੂਰੇ ਪੰਜਾਬ 'ਚ ਹੀ ਨਹੀਂ, ਦੋ ਮੈਂਬਰ ਨੇ ਆਦੇ ਮੈਂਬਰ ਪੰਚਾਇਤ ਕਿਰਨਾ ਰਾਣੀ ਔਰ ਹਰਬੰਸ ਸਿੰਘ ਐਸਟੀ ਕਾਸਟ ਵਿਖਾਤਾ।
ਐਸਟੀ ਕਾਸਟ ਤਾਂ ਹੈ ਨਹੀਂ ਪੰਜਾਬ ਵਿੱਚ ਤਾਂ ਕੋਈ।
ਐਸਟੀ ਕਾਸਟ ਪੂਰੇ ਪੰਜਾਬ 'ਚ ਨਹੀਂ ਹੈਗੀ ਸਰ।
ਹਾਂਜੀ।
ਇਹਨਾਂ ਸਰ ਕਿਵੇਂ ਜਾਲੀ ਸਰ, ਜਿਹੜਾ ਪ੍ਰਸ਼ਾਸਨ ਆ ਸਰ ਮਿਲੀ ਭੁਗਤ ਉਹਨਾਂ ਦੀ।
ਨਹੀਂ, ਐਸਟੀ ਦਾ ਜਿਹੜਾ ਇਹਨਾਂ ਕੋਲ ਸਰਟੀਫਿਕੇਟ ਵਗੈਰਾ ਹੈਗੇ ਨੇ?
ਪਤਾ ਨਹੀਂ ਸਰ, ਜੇ ਲੱਗਿਆ ਤਾਂ ਫਿਰ ਇਹਨਾਂ ਨੇ ਬਣਾਈ ਹੋਊਗਾ ਜਾਲੀ ਸਰ।
ਠੀਕ ਹੈ।
ਸਰ ਇਹ ਵੈਰੀਫਾਈ ਹੋਊਗਾ ਤਾਂ ਪਤਾ ਲੱਗੇਗਾ ਨਾ ਸਰ।
ਹੂੰ
ਇਹ ਮੈਂ ਕਹਿੰਦਾ ਜੇ ਸੰਦਾਂ ਦੀ ਜਾਂਚ ਹੋ ਜਾਵੇ ਨਾ ਪੂਰੇ ਪੰਜਾਬ 'ਚੋਂ ਜਾਂ ਸਾਡੇ ਜ਼ਿਲ੍ਹੇ ਦੇ ਹੋ ਜਾਵੇ, ਅਰਬ ਕਰੋੜਾਂ ਨਹੀਂ ਅਰਬਾਂ ਰੁਪਈਆਂ ਦਾ ਜਿਹੜਾ ਗਬਨ ਹੈ ਇਹਦੇ 'ਚ, ਅਰਬਾਂ ਰੁਪਈਆਂ ਦਾ ਮੈਂ ਦਾਅਵਾ ਕਰਦਾ ਇਹਦਾ ਵੀ 3,70,000 ਰੁਪਇਆ ਮੇਰੇ ਪਿੰਡ ਦੇ ਸਬਸਿਡੀ ਖਾ ਗਿਆ।
ਹੂੰ ਹੂੰ। ਠੀਕ ਹੈ।
ਤੇ ਉਹ ਕਹਿੰਦਾ ਮੈਂ ਨਿੱਜੀ ਖਾਤੇ 'ਚ ਦਿੱਤੀ ਹੈ ਕਹਿੰਦਾ ਪੇਮੈਂਟ। ਜੇ ਤੂੰ ਨਿੱਜੀ ਖਾਤੇ ਦਿੱਤੀ ਫਿਰ ਸਬਸਿਡੀ ਪੰਚਾਇਤ ਦੇ ਖਾਤੇ 'ਚ ਕਿਉਂ? ਜੇ ਤੂੰ ਸੰਦ ਪੰਚਾਇਤ ਨੂੰ ਦਿੱਤੇ ਨੇ ਤੇ ਵਰਤਣ ਸੰਦਾਂ ਨੂੰ ਕਿਉਂ ਦਿੱਤੇ ਗਏ? ਜੇ ਦਿੱਤੇ ਵੀ ਸੰਦਾਂ ਤੋਂ ਉਹਦਾ ਵੇਰਵਾ ਕਿੱਥੇ ਹੈ ਤੇਰੇ ਕੋਲੇ? ਜੇ ਦਿੱਤੇ ਤੇ ਕਿਹੜੇ ਕਿਸਾਨ ਨੂੰ ਦਿੱਤੇ ਗਏ, ਕਿਹੜੇ ਸੰਦ ਨੂੰ ਦਿੱਤੇ ਗਏ, ਤਾਂ ਪੈਸਾ ਕਿੱਥੇ ਦਿੱਤਾ?
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਜੀ?
ਸਰ ਮੈਂ ਪ੍ਰਸ਼ਾਸਨ ਤੋਂ ਮੰਗ ਇਹੀ ਕਰਦਾ, ਜਿਹੜਾ ਸਾਡੇ ਸੀਐਮ ਸਾਹਿਬ ਨੇ ਇਮਾਨਦਾਰ ਨੇ, ਸਾਨੂੰ ਇਮਾਨਦਾਰੀ ਤੋਂ ਉਹਨਾਂ ਨੇ ਸਿਖਾਇਆ, ਸਾਨੂੰ ਮਾਣ ਸਾਡੇ ਸੀਐਮ ਸਾਹਿਬ ਤੇ।
ਹੂੰ।
ਪਰ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਹੈ ਨਾ ਉਹ ਕਾਨਾਸ਼ਾਹੀ ਕਰ ਰਿਹਾ ਵੀ ਜਿਹੜਾ ਉਹ ਪ੍ਰਸ਼ਾਸਨ ਜਿਹੜਾ ਉਹ ਸਹਿਯੋਗ ਨਹੀਂ ਦੇ ਰਿਹਾ, ਉਹ ਮਿਲੀ ਭੁਗਤ ਹੈ, ਕਿਉਂਕਿ ਉਹ ਪ੍ਰਸ਼ਾਸਨ ਜਿਹੜਾ ਇਨਵੋਲਵ ਹੈ ਇਹਦੇ ਵਿੱਚ, ਉਹ ਕਾਰਵਾਈ ਕਿਉਂ ਕਰੂਗਾ ਸਰ?
ਅੱਛਾ।
ਉਹ ਜਿਹੜਾ ਪ੍ਰਸ਼ਾਸਨ ਸਾਰਾ ਮਿਲਿਆ ਹੋਇਆ।
ਹੂੰ।
ਮੈਂ ਜਿਹੜੇ ਧਿਆਨ ਇਸ ਟਾਈਮ ਸਾਰਿਆਂ ਨੂੰ ਵੈਸੇ ਤਾਂ ਸਰ ਮੇਰੀ ਇੱਕ ਆਡੀਓ ਸਰ ਮੈਂ ਤੁਹਾਨੂੰ ਦੇ ਰਿਹਾ ਇੱਕ, ਉਹਦੇ 'ਚ ਜਿਹੜਾ ਉਹ ਪ੍ਰਸ਼ਾਸਨ ਹੈ ਨਾ, ਉਹਦੇ ਜਿਹੜਾ ਸੰਦਾਂ ਦੀ ਇਨਕੁਆਇਰੀ ਹੋਈ ਹੈ, ਇੱਕ ਇੱਕ ਰਿਪੋਰਟ ਦੇ ਖਿਲਾਫ ਬਣੀ ਹੈ ਵੀ ਜਿਹੜੇ ਸੰਦ ਨੇ ਉਹ ਮੌਜੂਦ ਨਹੀਂ ਸੀ, ਜਿਹੜੇ ਉਹਦੇ ਕੋਡ ਨੇ ਉਹ ਮੈਚ ਨਹੀਂ ਕਰਦੇ ਸੀਗੇ।
ਕੌਣ ਬਚਾ ਰਿਹਾ ਇਹਨਾਂ ਨੂੰ ਇਸ ਟਾਈਮ? ਹੂੰ ਹੂੰ।
ਜਦੋਂ ਕਿ ਅਧਿਕਾਰੀ ਜਾਂਚ ਲਈ ਆਉਂਦਾ ਹੈ, ਕੋਈ ਕਿਸੇ ਦੇ ਹੋਰ ਸੰਦ ਦਿਖਾ ਕੇ ਉਹ ਵਿਖਾ ਦਿੰਦਾ ਹੈ, ਉਹ ਬਚਦਾ ਹੈ। ਪਰ ਸਰ ਮੈਂ ਜਿਹੜਾ ਪ੍ਰਸ਼ਾਸਨ ਦਾ ਅਧਿਕਾਰੀ ਜਾਂਚ ਕਰਨ ਲਈ ਆਇਆ ਸੀ, ਉਹਨੂੰ ਮੈਂ ਇੱਕ ਫੋਨ ਕੀਤਾ, ਮੈਂ ਕਿਹਾ ਸਰ ਤੁਸੀਂ ਮੇਰੇ ਪਿੰਡ ਇਨਕੁਆਇਰੀ ਕਰਨ ਆਏ ਹੋ ਤੇ ਉਹਦੀ ਸਰ ਤੁਸੀਂ ਕੀ ਕੀਤਾ ਰਿਪੋਰਟ ਦਾ? ਉਹ ਸਰ ਸਿੱਧਾ ਸਾਵਾ ਇੱਕ ਐਮਐਲ ਸਾਹਿਬ ਦਾ ਨਾਮ ਲੈ ਰਿਹਾ ਵੀ ਐਮਐਲ ਸਾਹਿਬ ਰੋਕ ਰਿਹਾ ਕਾਰਵਾਈ ਕਰਨ ਤੋਂ, ਮੈਂ ਜਿਹੜੀ ਰਿਪੋਰਟ ਬਣਾ ਕੇ ਦੇ ਦਿੱਤੀ ਹੈ।
ਠੀਕ ਹੈ।
ਹੁਣ ਸਰ ਜਾਂ ਤਾਂ ਇਹਦੀ ਜਾਂਚ ਕੀਤੀ ਜਾਵੇ, ਜੇ ਸਾਡੇ ਐਮਐਲ ਸਾਹਿਬ ਗਲਤ ਨੇ ਤਾਂ ਸਰ ਉਹਨੂੰ ਨਹੀਂ ਹੋਣਾ ਚਾਹੀਦਾ, ਸਾਡੀ ਇਮਾਨਦਾਰ ਪਾਰਟੀ ਤੋਂ ਉਹਨੂੰ ਸਾਥ ਦੇਣਾ ਚਾਹੀਦਾ ਹੈ ਵਰਕਰ ਦਾ।
ਹੂੰ।
ਸਰ ਜੇ ਉਹ ਅਫਸਰ ਗਲਤ ਹੈ, ਅਫਸਰ ਤੇ ਉਹ ਪੂਰੀ ਹੋਣੀ ਚਾਹੀਦੀ ਹੈ। ਸਰ ਇਹਦੀ ਇੱਕ ਜਾਂਚ ਦੀ ਜਿਹੜਾ ਮਤਲਬ ਹੋਣੀ ਚਾਹੀਦੀ ਹੈ। ਜੇ ਸਾਡਾ ਐਮਐਲ ਸਾਹਿਬ ਗਲਤ ਨੇ ਤਾਂ ਐਮਐਲ ਤੇ ਕਾਰਵਾਈ ਜਿਹੜੇ ਸਾਡੇ ਸੀਐਮ ਸਾਹਿਬ ਵੱਲੋਂ ਕਰਨੀ ਬਣਦੀ ਹੈ, ਜੇ ਨਹੀਂ ਹੈ ਤਾਂ ਅਫਸਰ ਤੇ ਕੀਤੀ ਜਾਵੇ।
ਠੀਕ ਹੈ। ਠੀਕ ਹੈ।
ਇਹਦੇ ਸਰ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ, ਸਾਡੇ ਸੀਐਮ ਸਾਹਿਬ ਨੂੰ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਤੁਸੀਂ ਇਮਾਨਦਾਰ ਸਾਡੇ ਹੋ ਸੀਐਮ, ਤੁਹਾਨੂੰ ਸਾਨੂੰ ਇਮਾਨਦਾਰੀ ਦਾ ਪਾਠ ਪੜ੍ਹਾਇਆ ਤਾਂ ਅਸੀਂ ਇਮਾਨਦਾਰੀ ਬੋਲਦੇ ਹਾਂ ਤੇ ਬੋਲਦੇ ਰਵਾਂਗੇ। ਤੇ ਸਰ ਅਸੀਂ ਇਹ ਦੂਜਾ ਨੰਬਰ ਇਹ ਹੈ, ਜੇ ਨਹੀਂ ਪ੍ਰਸ਼ਾਸਨ ਕਾਰਵਾਈ ਕਰਦਾ ਤਾਂ ਸਰ ਮੈਂ 2 ਜਾਂ 3 ਦਿਨ ਦੇ ਵਿੱਚ ਮਰਨ ਵਰਤੇ ਖੁਦ ਬੈਠ ਰਿਹਾ ਐਜ਼ ਆ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਤੋਂ ਮਰਨ ਵਰਤੇ ਬੈਠਾਂਗਾ। ਤੇ ਸਰ ਜਿੰਨੀ ਦੇਰ ਤੱਕ ਇਹ ਬੰਦੇ ਸਲਾਖਾਂ ਪਿੱਛੇ ਨਹੀਂ ਹੁੰਦੇ ਜਾਂ ਕੋਈ ਨਹੀਂ ਕਾਰਵਾਈ ਕੀਤੀ ਜਾਂਦੀ, ਮੈਂ ਉੱਠਾਂਗਾ ਨਹੀਂ।
ਠੀਕ।
ਮੈਨੂੰ ਮਰ ਜਾਣਾ ਮਨਜ਼ੂਰ ਹੈ, ਮਰ ਜਾਊਂਗਾ, ਪਰ ਮੈਂ ਇਹਨਾਂ ਨੂੰ ਜਿੰਨੀ ਦੇਰ ਇਹਨਾਂ ਨੂੰ ਕਾਰਵਾਈ ਨਹੀਂ ਪਾਈ ਜਾਂਦੀ ਉਨੀ ਦੇਰ ਉੱਠਾਂਗਾ ਨਹੀਂ ਅਜੇ।
Thank you.
ਹਾਂਜੀ।
ਬਹੁਤ ਮਿਹਰਬਾਨੀ।